ਤੁਸੀਂ ਆਹ ਦੇਖੋ, ਹੈਲਮਟ ਦੀ ਹਾਲਤ ਦੇਖੋ, ਮੱਛਰ ਵੱਜ ਵੱਜ ਕੇ, ਮੱਛਰ ਬਹੁਤ ਜ਼ਿਆਦਾ ਸੀ। ਤੇ ਆਹ ਸੌ ਕਿਲੋਮੀਟਰ ਪਹੁੰਚ ਕੇ ਇੱਕ ਪ੍ਰੋਬਲਮ ਆ ਗਈ ਜੀ। ਸਵੇਰੇ ਜਿਹੜਾ ਆਪਾਂ ਮੰਨ ਲਓ ਪੰਪ ਤੇ ਤੇਲ ਪਵਾਇਆ ਸੀਗਾ ਤੇ ਉੱਥੇ ਵਾਸ਼ਰੂਮ ਗਿਆ ਸੀ ਮੈਂ, ਮੇਰੇ ਲੱਕ ਤੇ ਜਿਹੜਾ ਉਹ ਬੰਨਿਆ ਹੋਇਆ ਸੀਗਾ ਪਾਊਚ ਜਿਹਾ, ਉਹ ਉੱਥੇ ਵਾਸ਼ਰੂਮ 'ਚ ਹੀ ਰਹਿ ਗਿਆ। ਉਹ ਗੁੱਡ ਮਾਰਨਿੰਗ ਜੀ, ਸਮਾਂ ਹੋ ਗਿਆ ਜੀ ਇਸ ਟਾਈਮ ਸਵੇਰ ਦੇ ਛੇ ਵਜੇ ਦਾ ਤੇ ਬੰਦੇ ਆਪਣੇ ਲਗਭਗ ਰੈਡੀ ਹੋ ਗਏ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਆ ਦੇਖੋ ਜਿਹੜਾ ਮੀਂਹ ਹੈ ਉਹ ਹਜੇ ਵੀ ਪੈ ਰਿਹਾ ਹੈ, ਪੈ ਤਾਂ ਹਲਕਾ ਹਲਕਾ ਰਿਹਾ ਹੈ ਔਰ ਹਜੇ ਵੀ ਚੱਲ ਰਿਹਾ ਹੈ। ਸਾਡਾ ਯੰਗ ਰਾਈਡਰ ਹੋ ਗਿਆ ਰੈਡੀ, ਮੋਟਰਸਾਈਕਲ ਕਰ ਲਈ ਸਟਾਰਟ। ਪੁਸ਼ਕਰ ਦੀਆਂ ਸੜਕਾਂ ਤੇ ਖੜ ਗਿਆ ਪਾਣੀ ਰਾਤੋਂ ਰਾਤ। ਆਪਾਂ ਸੱਤ ਵਜੇ ਨੂੰ ਇੱਥੇ ਨਿਕਲਾਂਗੇ, ਹਨਾ? ਤੁਸੀਂ ਇਹ ਦੱਸੋ ਵੀ ਮਨ ਖੁਸ਼ ਕਰਨ ਵਾਸਤੇ ਇਹ ਜੇ ਮੈਨੂੰ ਕਿੰਨੇ ਕੱਪ ਪੀਣੇ ਪੈਣਗੇ? ਹੈਂ? ਹਾਂ, ਦਸ ਬਾਰਾਂ ਕੱਪਾਂ ਨਾਲ ਗੱਲ ਬਣੂ। ਉਹਨਾਂ ਦਾ ਕੀ ਗਮਾਚ ਗਿਆ।
ਰੂਟ ਪਲਾਨਿੰਗ ਕਰ ਰਹੇ ਹੋ?
ਇੱਕ ਜੀ ਪੁਸ਼ਕਰ ਮੇਨ ਰੋਡ ਤੇ ਆ ਗੁਰਦੁਆਰਾ ਸਾਹਿਬ ਹੈ ਤੇ ਸਾਡੇ ਕੋਲੇ ਸਮਾਂ ਥੋੜ੍ਹਾ ਜਿਹਾ ਘੱਟ ਸੀ, ਇਸ ਕਰਕੇ ਦਰਸ਼ਨ ਕਰਨ ਨਹੀਂ ਜਾ ਪਾਏ। ਪਰ ਇਹ ਗੁਰਦੁਆਰਾ ਸਾਹਿਬ ਜੇ ਕੋਈ ਬੰਦਾ ਆ ਜਾਂਦਾ ਜਾਂ ਇੱਥੇ ਉਹਨੂੰ ਰਹਿਣ ਦੀ ਲੋੜ ਪੈਂਦੀ ਹੈ, ਕੋਈ ਜਗ੍ਹਾ ਨਹੀਂ ਮਿਲਦੀ, ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਸਪੈਸ਼ਲ ਲਿਖਿਆ ਵੀ ਹੋਇਆ ਵੀ ਇੱਥੇ ਰਹਿਣ ਦਾ ਅਤੇ ਠਹਿਰਨ ਦਾ ਸਾਰਾ ਪ੍ਰਬੰਧ ਹੈ। ਬਾਕੀ ਲਿਖਣ ਦੀ ਲੋੜ ਨਹੀਂ ਹੁੰਦੀ, ਪਰ ਵੈਸੇ ਵੀ ਸਪੈਸ਼ਲ ਲਿਖਿਆ ਹੋਇਆ। ਇਸ ਕਰਕੇ ਜੇ ਕੋਈ ਮੇਰਾ ਵੀਰ ਸੱਜਣ ਕੋਈ ਇੱਥੇ ਆਵੇ, ਉਹਨੂੰ ਰਹਿਣ ਠਹਿਰਨ ਦੀ ਲੋੜ ਪਈ ਤਾਂ ਗੁਰਦੁਆਰਾ ਸਾਹਿਬ 'ਚ ਠਹਿਰ ਸਕਦਾ। ਉਹ ਗੁਰਦੁਆਰਾ ਸਾਹਿਬ ਹੈ ਸਾਹਮਣੇ। ਯਾਰ ਅੱਜ ਮੌਸਮ ਬਹੁਤ ਜ਼ਿਆਦਾ ਸੋਹਣਾ ਹੈ ਤੇ ਸਾਰੇ ਵੈਸੇ ਤਾਂ ਰੋਡਾਂ 'ਤੇ ਚਿੱਕੜ ਹੀ ਚਿੱਕੜ ਹੋਇਆ ਪਿਆ, ਪਰ ਮੌਸਮ ਬਾਹਲਾ ਗੁੱਡ ਹੈ। ਪੂਰੀ ਬੱਦਲਵਾਈ ਹੈ ਤੇ ਬੱਦਲ ਵਿੱਚ ਫਿਰਦੇ ਨੇ ਪਹਾੜਾਂ ਦੇ ਤੇ ਹਲਕੀ ਹਲਕੀ ਬੂੰਦਾਬਾਂਦੀ ਹੋਈ ਜਾਂਦੀ ਹੈ। ਸੱਤ ਵਜੇ ਦਾ ਟਾਈਮ ਹੋ ਗਿਆ, ਚਾਹ ਚੂਹ ਪੀਂਦਿਆਂ ਨੂੰ ਸੱਤ ਵੱਜ ਗਏ ਪ੍ਰੋਪਰ। ਤੇ ਹੁਣ ਜਿਹੜਾ ਆਪਣਾ ਸਫ਼ਰ ਹੈ ਉਹੀ ਆਉਣ ਵਾਲੇ ਸਫ਼ਰ ਵਾਂਗੂ ਪੰਜ ਸੌ ਕਿਲੋਮੀਟਰ ਦਾ ਸਿੱਧਾ ਸਫ਼ਰ ਹੈ।
ਟੈਂਕੀ ਚੌਦਾਂ ਲੀਟਰ ਦੀ ਹੁੰਦੀ ਹੈ।
ਇਹਦੀ ਸਾਢੇ ਪੰਦਰਾਂ ਲੀਟਰ ਦੀ ਟੈਂਕੀ ਵੀਰੇ।
ਸਾਨੂੰ ਜਿਹੜਾ
ਮੇਰੇ ਮੋਟਰਸਾਈਕਲ ਤਾਂ ਹਵਾ ਬਹੁਤ ਘੱਟ ਸੀ ਯਾਰ ਹਨਾ, ਮੂਰਲੇ ਚ ਮੈਨੂੰ ਇੱਕੀ ਸੀ। ਹੈਂ ਓਕੇ ਬਸ ਠੀਕ। ਮੁੜਦੇ ਹੋਏ ਤਾਂ ਆਪਾਂ ਹੋਰ ਰਾਹ ਆਏ ਸੀ ਯਾਰ, ਉਹਦਾ ਹੋਰ ਹੀ ਕਿਤੇ ਤੁਰੇ ਫਿਰੇ ਹਨਾ, ਸ਼ਾਰਟਕਟ ਆ ਗਿਆ। ਚੱਲ ਆਏ ਆ ਨਾ, ਆਪਾਂ ਦੋਨੇ ਰਸਤੇ ਦੇਖ ਲਏ ਨਾ, ਚੀਜ਼ ਦਾ ਤਾਂ ਫੇਰ ਹੀ ਪਤਾ ਲੱਗਦਾ ਇਹ ਤੋਂ। ਹੁਣ ਆਪਾਂ ਪਰੌਂਠੇ ਪਰੌਂਠੇ ਖਾ ਲਈਏ ਹਨਾ। ਇੱਕ ਸੌ ਕੁ ਕਿਲੋਮੀਟਰ ਪਹੁੰਚ ਕੇ ਇੱਕ ਪ੍ਰੋਬਲਮ ਆ ਗਈ ਜੀ। ਸਵੇਰੇ ਜਿਹੜਾ ਆਪਾਂ ਮੰਨ ਲਓ ਪੰਪ ਤੇ ਤੇਲ ਪਵਾਇਆ ਸੀਗਾ ਤੇ ਉੱਥੇ ਵਾਸ਼ਰੂਮ ਗਿਆ ਸੀ ਮੈਂ, ਮੇਰੇ ਲੱਕ ਤੇ ਜਿਹੜਾ ਉਹ ਬੰਨਿਆ ਹੋਇਆ ਸੀਗਾ ਪਾਊਚ ਜਿਹਾ, ਉਹ ਉੱਥੇ ਵਾਸ਼ਰੂਮ 'ਚ ਹੀ ਰਹਿ ਗਿਆ। ਉਹਦੇ ਵਿੱਚ ਮੇਰੇ ਸਾਰੇ ਡਾਕੂਮੈਂਟ, ਪਰਸ ਤੇ ਮਾਈਕ ਤੇ ਪਾਵਰ ਬੈਂਕ ਵਗੈਰਾ ਹੋਰ ਸਮਾਨ ਸੀਗਾ ਤੇ ਪੈਸੇ ਵੀ ਸੀਗੇ ਤੇ ਉੱਥੇ ਰਹਿ ਗਿਆ। ਹੁਣ ਅੱਗੇ ਤਾਂ ਦੇਖਦੇ ਹਾਂ, ਇੱਕ ਵਾਰੀ ਤਾਂ ਮੈਂ ਫੋਨ ਦੇ ਵਿੱਚੋਂ ਕਾਰਡ ਵਗੈਰਾ ਜਿਹੜੇ ਉਹ ਬਲੌਕ ਕਰਤੇ ਤੇ ਹੁਣ ਅਸੀਂ ਤਿਰਾਸੀ ਚੁਰਾਸੀ ਕਿਲੋਮੀਟਰ ਪਿੱਛੇ ਜਾ ਕੇ ਦੇਖਦੇ ਹਾਂ, ਪੰਪ ਤੇ ਚੱਲਦੇ ਹਾਂ ਵੀ ਜੇ ਮਿਲਦਾ ਜਾਂ ਨਹੀਂ ਮਿਲਦਾ, ਗੱਡੀ ਲੈ ਕੇ ਜਾਂਦੇ ਹਾਂ। ਲਓ ਜੀ, ਆਪਣਾ ਜਿਹੜਾ ਸਮਾਨ ਸੀ ਆਪਾਂ ਭੁੱਲੇ ਸੀ ਬਾਥਰੂਮ 'ਚੋਂ ਮਿਲ ਗਿਆ। ਅੱਗੇ ਤੋਂ ਹੁਣ ਆਪਾਂ ਇੱਕ ਚੀਜ਼ ਸਿੱਖ ਲਈ ਵੀ ਇਹ ਗਲਤੀ ਨਹੀਂ ਕਰਨੀ ਆਪਾਂ, ਇਹਨੂੰ ਲਾ ਕੇ ਨਹੀਂ ਧਰਨਾ। ਲਓ ਜੀ, ਚਾਹ ਨਾਲ ਮਠਿਆਈ ਖੋਲ ਬਈ, ਮਠਿਆਈ ਖੋਲ ਮੁੰਡਿਆ।
ਫਾਈਨਲੀ ਜੀ ਤਿੰਨ ਚਾਰ ਘੰਟਿਆਂ ਦੀ ਖੱਜਲ ਖਵਾਰੀ ਤੋਂ ਬਾਅਦ ਆਪਾਂ ਨੂੰ ਆਪਣਾ ਬੈਗ ਆ ਜਿਹੜਾ ਉਹ ਮਿਲ ਗਿਆ ਤੇ ਟਾਈਮ ਹੋ ਗਿਆ ਜੀ ਲਗਭਗ ਇੱਕ ਵੱਜ ਗਿਆ। ਚਲੋ ਬਹੁਤ ਟਾਈਮ ਵੇਸਟ ਹੋ ਗਿਆ, ਪਰ ਚਲੋ ਆਪਾਂ ਨੂੰ ਆਪਣਾ ਸਮਾਨ ਮਿਲ ਗਿਆ, ਕਿਉਂਕਿ ਉਹ 'ਚ ਮੇਰਾ ਪਰਸ ਸੀਗਾ ਸੀ, ਕ੍ਰੈਡਿਟ ਕਾਰਡ ਵਗੈਰਾ ਸੀਗਾ ਤੇ ਮੰਨ ਲਓ ਮੇਰਾ ਅਸੈਸਰੀ ਸੀਗੀ ਕੈਮਰੇ ਵਗੈਰਾ ਦੀ, ਇਹੋ ਜਿਹਾ ਕੁਛ, ਤੇ ਕਾਫੀ ਜ਼ਰੂਰੀ ਸੀਗਾ ਉਹ। ਸਪੈਸ਼ਲ ਘੋੜੇ ਵਾਸਤੇ ਤਿਆਰ ਕਰੀ ਹੋਈ ਹੈ ਨਾ। ਸਹੀ ਹੈ ਯਾਰ, ਆ ਘੋੜਾ ਹੀ ਹੈ। ਸਹੀ ਹੈ। ਚਲੋ ਸਿੰਘੋ, ਸਹੀ ਸੌ ਕਿਲੋਮੀਟਰ ਬਾਅਦ ਰੁਕੇ ਆ। ਪਾਣੀ ਪੂਣੀ ਪੀ ਲਓ ਯਾਰ, ਪਾਣੀ ਪੂਣੀ ਪੀ ਲਓ। ਮੈਂ ਕਿਹਾ ਇਹ ਜਗ੍ਹਾ ਤੇ ਜਿਹੜੀ ਤੇ ਰੁਕੇ ਆ ਜੀ, ਇੱਥੋਂ ਹਿਸਾਰ ਮੰਨ ਲਓ ਪਚਵੰਜਾ ਕੁ ਕਿਲੋਮੀਟਰ ਹੈ। ਇੱਥੇ ਥੋੜ੍ਹਾ ਜਿਹਾ ਚਿਰ ਰੁਕਾਂਗੇ ਤੇ ਕੁਛ ਖਾਵਾਂਗੇ ਪੀਵਾਂਗੇ ਤੇ ਨਾਲੇ ਕੌਫੀ ਕੂਫੀ ਪੀਵਾਂਗੇ। ਤੇ ਇੱਥੋਂ ਮਾਨਸਾ ਪੌਣੇ ਇੱਕ ਦੋ ਸੌ ਕਿਲੋਮੀਟਰ ਰਹਿ ਗਿਆ। ਅੱਜ ਜਿਵੇਂ ਜਿਹੜਾ ਸਵੇਰੇ ਕੰਮ ਖਰਾਬ ਹੋਇਆ ਸੀ ਉਹਦੇ ਕਰਕੇ ਥੋੜ੍ਹਾ ਜਿਹਾ ਅੱਜ ਲੇਟ ਹੋ ਗਏ, ਨਹੀਂ ਇਹੋ ਜਿਹੇ ਟਾਈਮ ਨੂੰ ਲਗਭਗ ਨੇੜੇ ਲੱਗ ਜਾਂਦੇ। ਇਸੇ ਕਰਕੇ ਆਪਾਂ ਥੋੜ੍ਹਾ ਜਿਹਾ ਹੋ ਗਏ ਲੇਟ। ਤੇ ਜਿਹੜਾ ਤਰਨਾ ਹੈ ਇਹ ਸਿੱਧਾ ਨਿਕਲ ਜੂ ਹਿਸਾਰ ਤੋਂ ਪਾਤੜਾਂ ਹੁੰਦਾ ਹੋਇਆ ਭਵਾਨੀਗੜ੍ਹ, ਤੇ ਆਪਾਂ ਇੱਧਰ ਹਿਸਾਰ ਤੋਂ ਫਤਿਹਾਬਾਦ ਹੁੰਦੇ ਹੋਏ ਮਾਨਸਾ ਪਹੁੰਚ ਜਾਂਗੇ। ਲਗਭਗ ਆਈਡੀਆ ਆਪਣਾ ਵੀ ਸਾਢੇ ਕੁ ਅੱਠ ਵਜੇ ਤੇ ਨੇੜੇ ਤੇੜ ਆਪਾਂ ਪਹੁੰਚ ਜਾਂਗੇ। ਸਾਡੇ ਨਾਲ ਇੱਕ ਇੱਧਰ ਬਿਹਾਰ ਤੋਂ ਨੇ ਬਾਈ ਜੀ ਅਮਨ ਔਲਖ।
ਕਿਆ ਬੋਲ ਰਹਾ ਭਈਆ? ਅਵੇਲੇਬਿਲਟੀ ਬਹੁਤ ਥੋੜੀ ਹੁੰਦੀ ਹੈ ਨਾ। ਇਹ ਕਹਿੰਦੇ ਪਕੌੜਾ ਪਕੌੜਾ ਕੁਝ ਨਹੀਂ ਦੇ ਸਕਦੇ, ਜੇ ਆਖਿਆ ਤਾਂ ਦੇ ਦੇਗਾ, ਕਹਿੰਦਾ ਹਾਂ।
ਵਾਹ ਜੀ ਕੀ ਬਾਤ ਹੈ। ਚਲੋ ਫੇਰ ਵੀ ਮਰਦੇ ਨੂੰ ਕਹਿੰਦਾ ਤਿਣਕੇ ਦਾ ਸਹਾਰਾ। ਪਹਿਲਾਂ ਮਾਹੌਲ ਚੈੱਕ ਕਰੋ, ਬੱਦਲ ਚੈੱਕ ਕਰੋ, ਹਲਕੀ ਹਲਕੀ ਕੋਈ ਕੋਈ ਕਣੀ ਜੀ ਡਿੱਗ ਪਈ, ਡਿੱਗ ਰਹੀ ਹੈ। ਜਿਹੜਾ ਆਪਣੇ ਮੈਪ ਤੇ ਟਾਈਮ ਦਿਖਾ ਰਿਹਾ ਉਹ ਅੱਠ ਤੇਰਾਂ ਦਾ ਦਿਖਾ ਰਿਹਾ, ਇੱਕ ਸੌ ਅਠਾਹਠ ਕਿਲੋਮੀਟਰ ਹੈ ਇੱਥੋਂ ਮਾਨਸਾ। ਬਸ ਹੁਣ ਆਪਾਂ ਫਾਲਤੂ ਖੜਦੇ ਨਹੀਂ ਇੱਥੇ, ਆਪਾਂ ਹਲਕੇ ਹਲਕੇ ਚੌਲ ਖਾ ਲਏ ਤੇ ਦੋ ਕੱਪ ਪੀ ਲਏ ਚਾਹ ਦੇ।
ਹਵਾ ਕੱਟ ਤੇ ਇਹ ਵੀ ਆਈ ਜਾਂਦੀ ਯਾਰ।
ਫਿਰ ਇਹਦੀ ਹੋਊ, ਇਹਦੀ ਲੱਗੀ ਤਾਂ ਭਵਾਨੀਗੜ੍ਹ ਹੀ ਹੈ
ਹਾਂ,
ਬਸ। ਫਿਰ ਇਹ ਕਿਤੇ ਮਾੜਾ ਮੋਟਾ ਅੱਗੇ ਪਿੱਛੇ ਮੁੜਦਾ ਹੋਊ।
ਤੁਸੀਂ ਇੱਧਰ ਜਾਣਾ, ਅਸੀਂ ਇੱਧਰ ਮੁੜ ਜਾਂਗੇ, ਇੱਥੋਂ ਮੁੜਾਂਗੇ ਆਪਾਂ।
ਵੀ ਆਹ ਮੁੜਨਾ।
ਠੀਕ ਹੈ, ਠੀਕ ਹੈ ਤਰਨ ਫਿਰ।
ਇੱਥੇ ਬਾਏ ਕਰ ਦੋ ਬਸ।
ਹਾਂ, ਫਿਰ ਉਹ ਰੁਕਦੇ ਨਹੀਂ।
ਨਾ ਨਾ, ਕੋਈ ਨਹੀਂ।
ਨਾ ਨਾ, ਆਰਾਮ ਨਾਲ ਜਾਈ, ਪਸ਼ੂਆਂ ਪਸ਼ੂਆਂ ਨੂੰ ਦੇਖ ਕੇ, ਠੀਕ ਹੈ ਨਾ?
ਹੂੰ।
ਅੱਧਾ ਘੰਟਾ ਵੱਧ ਲੱਗ ਜੂ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਪਸ਼ੂ ਪਸ਼ੂ ਇਹੋ ਜਿਹੇ ਟਾਈਮ ਬਾਹਲੇ ਹੁੰਦੇ ਆ। ਹਾਂ, ਬਰਾਬਰ ਜੀ ਪਹੁੰਚ ਜਾਂਗੇ ਲਗਭਗ ਆਪਾਂ। ਮੀਂਹ ਵੱਧ ਗਿਆ ਹਨਾ। ਕੋਈ ਗੱਲ ਨਹੀਂ, ਤੁਰੇ ਚੱਲਦੇ ਹਾਂ ਹਜੇ, ਫੇਰ ਦੇਖਦੇ ਹਾਂ। ਹਜੇ ਤਾਂ ਜਾਣ ਯੋਗ ਤਾਂ ਹੈਗਾ ਹੀ ਹੈ। ਹਾਂ, ਕੋਈ ਗੱਲ ਨਹੀਂ। ਅਗਰੋਹੇ ਦੇ ਕੋਲ ਇੱਕ ਪੰਪ ਤੇ ਤੇਲ ਪਵਾਉਣ ਵਾਸਤੇ ਰੁਕੇ ਸੀ। ਤੁਸੀਂ ਆਹ ਦੇਖੋ, ਹੈਲਮਟ ਦੀ ਹਾਲਤ ਦੇਖੋ, ਮੱਛਰ ਵੱਜ ਵੱਜ ਕੇ, ਮੱਛਰ ਬਹੁਤ ਜ਼ਿਆਦਾ ਸੀ। ਤੇ ਆਹ ਦੇਖੋ, ਪੂਰੀ ਬਿਜਲੀ ਕੜਕੀ ਜਾਂਦੀ ਹੈ, ਮੀਂਹ ਦਾ ਮੌਸਮ ਹੋ ਰਿਹਾ ਹੈ। ਹੈ ਠੰਡਾ ਪੂਰਾ ਹੈ। ਬਸ ਬਸ, ਚੌੜ ਨਹੀਂ ਕਰਨੀ ਬੱਚੇ, ਹੈਲਮਟ ਸਾਫ਼ ਕਰ ਲੋ ਕਰਾਂ।
ਇਹਦੇ ਉਹ ਲਵਾਉਣੇ ਪੈਣਗੇ, ਵਾਈਪਰ ਲਵਾਉਣੇ ਪੈਣਗੇ ਹੈਲਮਟਾਂ ਦੇ।
ਲਵਾਵਾਂਗੇ ਲਵਾਵਾਂਗੇ। ਹਾਂਸਪੁਰ ਰੋਡ ਮੁੜ ਗਏ ਤੇ ਇੱਥੋਂ ਲਗਭਗ ਸੱਤਰ ਕੁ ਸੱਤਰ ਕੁ ਕਿਲੋਮੀਟਰ ਰਹਿ ਗਿਆ। ਤੇ ਥੋੜ੍ਹੀ ਜੀ ਸਰੀਰ ਨੂੰ ਐਨਰਜੀ ਦੀ ਲੋੜ ਸੀ ਤੇ ਰੈੱਡ ਬੁੱਲ ਪੀ ਰਹੇ ਹਾਂ। ਤੇ ਫਾਈਨਲੀ ਜੀ ਟਾਈਮ ਹੋ ਗਿਆ ਪੌਣੇ ਨੌ ਦਾ ਤੇ ਆਪਾਂ ਆਪਦੇ ਘਰੇ ਪਹੁੰਚ ਗਏ, ਯਾਨੀ ਕਿ ਮਾਨਸਾ। ਅੱਜ ਥੋੜ੍ਹਾ ਜਿਹਾ ਦਿਨ ਥੋੜ੍ਹਾ ਜਿਹਾ ਖੱਜਲ ਖਵਾਰੀ ਜੀ ਬਾਹਲੀ ਹੋਈ, ਕਿਉਂਕਿ ਆਪਾਂ ਉੱਥੇ ਜਿਹੜਾ ਸਮਾਨ ਭੁੱਲ ਗਏ, ਉਹਨੂੰ ਵਾਪਸ ਲੈ ਕੇ ਆਉਣ ਵਾਸਤੇ ਆਪਾਂ ਨੂੰ ਘੱਟੋ ਘੱਟ ਲਾ ਲਓ ਤੁਸੀਂ ਵੀ ਇੱਕ ਸੌ ਸੱਤਰ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਉਹ ਐਕਸਟਰਾ ਕਰਨਾ ਪੈ ਗਿਆ। ਤਾਂ ਕਰਕੇ ਹੀ ਆਪਾਂ ਇੰਨਾ ਲੇਟ ਹੋ ਗਏ। ਨਹੀਂ, ਹਮੇਸ਼ਾ ਆਪਾਂ ਕੋਸ਼ਿਸ਼ ਕਰੀਦੀ ਹੈ ਵੀ ਆਪਾਂ ਸਵੇਰੇ ਜਲਦੀ ਉੱਠੀਏ ਤੇ ਜਲਦੀ ਉੱਠ ਕੇ ਟਾਈਮ ਸਿਰ ਚੱਲੀਏ, ਵੀ ਤਾਂ ਜੋ ਜਿਹੜਾ ਆਪਾਂ ਜਿੱਥੇ ਪਹੁੰਚਣਾ ਉੱਥੇ ਟਾਈਮ ਸਿਰ ਪਹੁੰਚ ਜਾਈਏ। ਚਲੋ, ਪਰ ਐਂ ਆ ਵੀ ਕਦੇ ਕਦਾਈ ਇਹੋ ਜਿਹੀਆਂ ਚੀਜ਼ਾਂ ਵੀ ਹੋ ਜਾਂਦੀਆਂ ਨੇ ਜਿਹੜੀਆਂ ਆਪਾਂ ਐਕਸਪੈਕਟ ਨਹੀਂ ਕੀਤੀਆਂ ਹੁੰਦੀਆਂ।
ਤੇ ਇਸ ਜਿਹੜਾ ਸਫ਼ਰ ਸੀ ਇਹ ਇੱਥੇ ਹੀ ਆਪਣਾ ਖਤਮ ਹੁੰਦਾ ਹੈ। ਤੇ ਜੇ ਵੀਡੀਓ ਵਧੀਆ ਲੱਗੀਆਂ ਤਾਂ ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਆਪਣੀ ਕੋਈ ਗੱਲ ਵੀਡੀਓ ਦੀ ਜਾਂ ਹੋਰ ਤੁਹਾਨੂੰ ਨਹੀਂ ਵਧੀਆ ਲੱਗੀ ਤਾਂ ਉਹਨੂੰ ਵੀ ਜ਼ਰੂਰ ਕਮੈਂਟਾਂ 'ਚ ਲਿਖ ਦਿਆ ਕਰੋ, ਤਾਂ ਜੋ ਆਪਾਂ ਅੱਗੇ ਤੋਂ ਸੁਧਾਰ ਕਰ ਸਕੀਏ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।